ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ, ਪ੍ਰਤਾਪ ਨਗਰ, ਕੋਠੀ 106 ਗਜ ਦੀ। ਬਹੁਤ ਹੀ ਵਧੀਆ ਪੋਰਸ਼ਨ ਬਣਿਆ ਹੋਇਆ ਹੈ, ਦੋ ਬੈੱਡਰੂਮ ਹੈ। ਆ ਬਾਥਰੂਮ ਆ ਗਿਆ ਜੀ ਫਰੰਟ ਤੇ ਹੀ। ਆ ਲੌਬੀ ਆ ਗਈ ਸਾਹਮਣੇ ਜੀ, ਲੌਬੀ ਆ ਗਈ, ਨਾਲ ਇਹਦੇ ਕਿਚਨ ਆ ਗਿਆ ਜੀ। ਥੱਲੇ ਇਹਦੇ ਦੋ ਬੈੱਡਰੂਮ ਹੈ ਤੇ ਕਿਚਨ ਹੈ, ਬਾਥਰੂਮ ਹੈ। ਬਹੁਤ ਹੀ ਵਧੀਆ ਬਣਿਆ ਹੋਇਆ ਹੈ। ਡਿਮਾਂਡ ਇਹਨਾਂ ਦੀ 22 ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। 106 ਗਜ ਦੀ ਸਿੰਗਲ ਸਟੋਰੀ ਹੈ, ਬਹੁਤ ਹੀ ਵਧੀਆ ਬਣੀ ਵੀ ਹੈ। ਸਿੰਪਲ ਹੈ, ਫਰਸ਼ ਥੱਲੇ ਸਿੰਪਲ ਲੱਗੀ ਵੀ ਹੈ। ਆ ਬਾਥਰੂਮ ਆ ਗਿਆ ਜੀ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਦੋ ਬੈੱਡਰੂਮ ਹੈ, ਲੌਬੀ ਹੈ, ਕਿਚਨ ਹੈ ਤੇ ਬਾਥਰੂਮ ਬਣਿਆ ਹੋਇਆ ਜੀ। ਡਿਮਾਂਡ ਇਹਨਾਂ ਦੀ 22 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। 106 ਗਜ ਦੀ ਹੈ, ਪ੍ਰਤਾਪ ਨਗਰ। ਆ ਜਾਲ ਪਾਇਆ ਹੋਇਆ ਜੀ ਇਹਦੇ 'ਚ। ਬਹੁਤ ਹੀ ਵਧੀਆ ਪੋਰਸ਼ਨ ਬਣਿਆ ਹੋਇਆ ਹੈ। ਕਿਸੇ ਵੀਰ ਭਰਾ ਨੇ ਐਡ ਕਰਾਉਣੀ, ਐਡ ਦਾ ਕੋਈ ਪੈਸਾ ਨਹੀਂ ਲੈਂਦੇ। ਵੀਡੀਓ ਬਣਾ ਕੇ ਭੇਜੋ, ਨਹੀਂ ਤਾਂ ਸਾਨੂੰ ਫੋਨ ਕਰੋ, ਅਸੀਂ ਵੀਡੀਓ ਖੁਦ ਬਣਾ ਕੇ ਲੈ ਕੇ ਜਾਵਾਂਗੇ ਤੁਹਾਡੀ ਕੋਠੀ, ਮਕਾਨ, ਪਲਾਟ ਦੀ। ਕਿਤੇ ਵੀ ਕੋਠੀ ਖਰੀਦਣੀ ਆ, ਮਕਾਨ ਖਰੀਦਣਾ, ਪਲਾਟ ਖਰੀਦਣਾ, ਸਾਡੇ ਨਾਲ ਸੰਪਰਕ ਕਰੋ। ਸਿੰਗਲ ਸਟੋਰੀ ਬਹੁਤ ਵਧੀਆ ਬਣੀ ਵੀ ਹੈ, ਪ੍ਰਤਾਪ ਨਗਰ, 106 ਗਜ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।